ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਸਾਢੇ ਸਤਾਰਾਂ ਚੈਸਟ, ਚੌਦਾਂ ਕਮਰ ਤੇ ਉੱਨੀ ਇੰਚ ਘੇਰ ਦਾ ਨਾਪ ਆਪਾਂ ਕਿਸ ਤਰ੍ਹਾਂ ਲੈਣਾ ਹੈ। ਇਹਨਾਂ ਦਾ ਗਲਾ ਪਿਛਲਾ ਜਾਂਦੀ ਡੀਪ ਹੋਊਗਾ ਤੇ ਉਹਦੇ ਹਿਸਾਬ ਨਾਲ ਆਪਾਂ ਇਹਨਾਂ ਦਾ ਤੀਰਾ ਕਿੰਨਾ ਰੱਖਣਾ ਤੇ ਮੋਢਾ ਕਿੰਨਾ ਰੱਖਣਾ। ਤੇ ਇਕੱਲੀ ਇਹਦੇ ਪਲੋਈ ਪਾਉਣੀ ਆਪਾਂ ਸੈਂਟਰ ਵਾਲੀ, ਆਪਾਂ ਜਿਹੜੇ ਨਿਸ਼ਾਨ ਲਗਾਏ ਹੋਣੇ ਤੁਹਾਨੂੰ ਦਿਸਦੇ ਆ। ਤੇ ਇਹਦਾ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿੰਨਾ ਕਿੰਨਾ ਇਹ ਤੀਰਾ ਰੱਖਿਆ ਤੇ ਕਿੰਨਾ ਮੋਢਾ ਰੱਖਿਆ ਤੇ ਕਿਸ ਤਰ੍ਹਾਂ ਇਹਦੇ ਫਿਟਿੰਗ ਦੇ ਨਿਸ਼ਾਨ ਆਪਾਂ ਲਗਾਉਣੇ ਆ। ਇਹਨਾਂ ਦਾ ਆਪਾਂ ਤੀਰਾ ਸਾਢੇ ਪੰਜ ਇੰਚ ਕਟਾਈ ਕਰਨਾ ਤੇ ਚੈਸਟ ਇਹਨਾਂ ਦੀ ਹੈਗੀ ਹੈ ਸਾਢੇ ਸਤਾਰਾਂ, ਠੀਕ ਹੈ ਜੀ। ਤੇ ਮੋਢਾ ਆਪਾਂ ਨੀਚੇ ਨੂੰ ਲਿਆ ਇਹ ਸਾਢੇ ਸੱਤ, ਕਿਉਂਕਿ ਮੋਢਾ ਆਪਾਂ ਸਾਢੇ ਸੱਤ ਲੈਣਾ ਹੈ, ਕਿਉਂ ਇਹਨਾਂ ਦੀ ਜਿਹੜੀ ਇਤਨੀ ਲੰਬਾ ਹੈਗੀ ਹੈ ਮੋਢੇ ਵਾਲੀ ਲੰਬਾਈ ਤੇ ਉਹ ਇਹ ਘੱਟ ਹੈ ਚੈਸਟ, ਤੇ ਇਹਦੇ ਕਰਕੇ ਇਹਦੀ ਜਿਹੜੀ ਗੋਲਾਈ ਹੈ ਘੱਟ ਪੈਣੀ, ਤੇ ਆਪਾਂ ਸਾਢੇ ਸੱਤ ਮੋਢਾ ਲਵਾਂਗੇ, ਤੀਰਾ ਲਵਾਂਗੇ ਸਾਢੇ ਪੰਜ, ਠੀਕ ਹੈ। ਇੱਥੋਂ ਸੈਂਟਰ ਚੋਂ ਨਿਸ਼ਾਨ ਲਗਾ ਕੇ ਜਿਹੜੀ ਆਪਾਂ ਗੋਲਾਈ ਦਿੰਨੇ ਹੁੰਦੇ ਉਹ ਦੇਤੀ ਹੈ, ਤੇ ਦੋ ਇੰਚ ਦੀ ਆਪਾਂ ਇਹਦੀ ਮੋਢੇ ਦੀ ਬੈਕ ਵਾਲੀ ਕਾਟ ਹੈ ਤੇ ਇੱਕ ਇੰਚ ਦੀ ਫਰੰਟ ਵਾਲੀ ਹੈ, ਠੀਕ ਹੈ। ਇਹ ਵੀ ਆਪਾਂ ਥੋੜ੍ਹੀ ਜਿਹੀ ਗੋਲਾਈ 'ਚ ਹੀ ਰੱਖਣੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਗਲਾ ਹੈ ਬੈਕ ਵਾਲਾ ਉਹ ਡੀਪ ਹੋਣਾ, ਤੇ ਇਹਦੇ ਵਿੱਚ ਆਪਾਂ ਤੀਰਾ ਘੱਟ ਰੱਖਿਆ ਕਰਕੇ ਆਪਾਂ ਗੋਲਾਈ ਇਹਦੀ ਥੋੜ੍ਹੀ ਜਿਹੀ ਘੱਟ ਦਿੱਤੀ ਹੈ, ਤੇ ਪਰ ਬਹੁਤੀ ਵੀ ਸਿੱਧੀ ਨਹੀਂ ਇਹ ਕਰਨੀ ਗੀ। ਜੇ ਆਪਾਂ ਤੀਰਾ ਇਹਦਾ ਸਾਢੇ ਛੇ ਛੇ ਇੰਚ ਰੱਖਦੇ ਆਪਾਂ, ਤੇ ਫਿਰ ਆਪਾਂ ਇਹਦੀ ਜਿਹੜੀ ਗੋਲਾਈ ਇਸ ਤੋਂ ਵੱਧ ਦੇਣੀ ਸੀਗੀ। ਉਹਦੇ ਹਿਸਾਬ ਨਾਲ ਆਪਾਂ ਉਸੇ ਤਰ੍ਹਾਂ ਹੀ ਰਹਿ ਉਹ ਕਰ ਲੈਣਾ ਵੱਧ ਘੱਟ, ਜਿਵੇਂ ਜਿੰਨੀ ਆਪਾਂ ਗਲੇ ਦੀ ਲੈਂਥ ਵੱਧ ਹੈ ਤੇ ਉਨੀ ਆਪਾਂ ਇਹ ਮੋਢੇ ਦੀ ਜਿਹੜੀ ਗੋਲਾਈ ਹੈ ਉਹ ਘੱਟ ਘੱਟ ਵੱਧ ਕਰਨੀ ਹੁੰਦੀ ਹੈ, ਤੇ ਤੀਰਾ ਆਪਾਂ ਘੱਟ ਵੱਧ ਕਰਨਾ ਹੁੰਦਾ। ਇੱਥੋਂ ਪਲੋਈ ਇਹਨਾਂ ਦੀ ਸਾਢੇ ਦਸ ਤੇ ਹੈ ਤੇ ਆਪਾਂ ਗਿਆਰਾਂ ਇੰਚ ਤੇ ਨਿਸ਼ਾਨ ਲਗਾਇਆ, ਤੇ ਇਹਨਾਂ ਦੇ ਆਪਾਂ ਕੱਲੀ ਪਲੋਈ ਪਾਉਣੀ ਹੈ। ਸਾਢੇ ਸੱਤ ਤੇ ਆਪਾਂ ਪਲੋਈ ਇਹਨਾਂ ਦੀ ਨਿਸ਼ਾਨ ਲਗਾਏ ਆ, ਸਾਈਡ ਵਾਲੀਆਂ ਪਲੋਈਆਂ ਨਹੀਂ ਪਾਉਣੀਆਂ ਇਹਨਾਂ ਦੇ ਆਪਾਂ। ਤੇ ਇਸ ਤਰ੍ਹਾਂ ਆਪਾਂ ਇੱਥੋਂ ਸੈਂਟਰ ਚੋਂ ਸੱਤ ਇੰਚ ਤੇ ਨਿਸ਼ਾਨ ਲਗਾਵਾਂਗੇ, ਤੇ ਜਿੰਨੀ ਇਹਨਾਂ ਦੀ ਕਮਰ ਹੈ, ਸਾਢੇ ਚੌਦਾਂ ਇਹਨਾਂ ਦੀ ਕਮਰ ਹੈ, ਤੇ ਆਪਾਂ ਇੱਥੇ ਨਿਸ਼ਾਨ ਵਧਾ ਕੇ ਆਹ ਲਗਾਇਆ, ਤੇ ਪਲੋਈ ਪਾਉਣ ਤੋਂ ਬਾਅਦ ਆਪਾਂ ਇਹ ਨਿਸ਼ਾਨ ਲਗਾਵਾਂਗੇ। ਜਿਹੜੀ ਸਾਈਡ ਸੀਨ ਇਹਨਾਂ ਦੀ ਉਹ ਸਾਢੇ ਪੰਦਰਾਂ ਤੇ ਹੈ, ਤੇ ਆਪਾਂ ਸੋਲਾਂ ਇੰਚ ਤੇ ਨਿਸ਼ਾਨ ਲਗਾ ਲਿਆ। ਤੇ ਜੀ ਹਿੱਪ ਦਾ ਨਿਸ਼ਾਨ ਹੈ ਜਿਹੜਾ ਉਹ ਆਪਾਂ ਜਿੰਨੀ ਇਹਨਾਂ ਦੀ ਹਿੱਪ ਹੈ ਉਨੇ ਹੀ ਲਗਾਵਾਂਗੇ, ਤੇ ਉੱਨੀ ਇੰਚ ਇਹਨਾਂ ਦੀ ਹਿੱਪ ਹੈ ਤੇ ਆਪਾਂ ਹਿੱਪ ਦਾ ਨਿਸ਼ਾਨ ਉੱਨੀ ਇੰਚ ਲਗਾਇਆ। ਤੇ ਇਸ ਤਰ੍ਹਾਂ ਆਪਾਂ ਇਹਦੀ ਕਾਟ ਆ ਜਾਣੀ ਹੈ, ਕਿਉਂਕਿ ਜਦੋਂ ਪਲੋਈ ਪਾਈ ਤੇ ਇਹਦਾ ਨਿਸ਼ਾਨ ਆਪਣਾ ਇਸ ਜਗ੍ਹਾ ਤੇ ਆ ਜਾਣਾ। ਤੇ ਹੁਣ ਜਿਹੜਾ ਐਕਸਟਰਾ ਕੱਪੜਾ ਹੈ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਕੱਟ ਕਰ ਦਿਆਂਗੇ, ਤੇ ਤੀਰੇ ਦੀ ਜਿਹੜੀ ਆ ਕਾਟ ਆਪਾਂ ਅੱਧੇ ਇੰਚ ਦੀ ਪਾਈ ਇਹਨਾਂ ਦੀ, ਠੀਕ ਹੈ ਜੀ।
ਜਦੋਂ ਵੀ ਕਿਸੇ ਦਾ ਆਪਾਂ ਮੋਢਾ, ਤੀਰਾ ਕੁਛ ਵੀ ਦੇਖ ਰੱਖਣਾ ਅਤੇ ਆਪਾਂ ਇਹ ਗਲੇ ਦਾ ਹਿਸਾਬ ਰੱਖਣਾ ਵੀ ਗਲਾ ਆਪਣਾ ਡੀਪ ਹੈ ਜਿਹੜਾ ਉਹ ਕਿੰਨਾ। ਜੇ ਆਪਣਾ ਗਲਾ ਛੋਟਾ ਹੈ, ਤਿੰਨ ਇੰਚ, ਚਾਰ ਇੰਚ, ਤਾਂ ਇਹਦਾ ਤੀਰਾ ਆਪਾਂ ਛੇ, ਸਾਢੇ ਛੇ ਇੰਚ ਰੱਖਣਾ ਸੀਗਾ। ਅਤੇ ਹੁਣ ਇਹਨਾਂ ਦਾ ਗਲਾ ਡੀਪ ਹੈ, ਜਿਵੇਂ ਸਾਢੇ ਛੇ, ਸੱਤ ਵੀ ਹੈ, ਪਰ ਇਹ ਇਹਨਾਂ ਦੇ ਜ਼ਿਆਦਾ ਪਤਲੇ ਕਰਕੇ ਅਤੇ ਇਹਨਾਂ ਦਾ ਗਲਾ ਆਪਾਂ ਤੀਰਾ ਜਿਹੜਾ ਸਾਢੇ ਪੰਜ ਰੱਖਿਆ। ਅਤੇ ਆਪਾਂ ਉਸੇ ਹਿਸਾਬ ਦੇ ਨਾਲ ਇਹ ਕਟਿੰਗ ਕਰਨੀ ਹੁੰਦੀ ਹੈ, ਜਿਹੜੇ ਹਿਸਾਬ ਦੇ ਨਾਲ ਆਪਣਾ ਗਲਾ ਰੱਖਣਾ ਅਤੇ ਚੈਸਟ ਦਾ ਨਿਸ਼ਾਨ। ਜੇ ਚੈਸਟ ਦਾ ਨਿਸ਼ਾਨ, ਚੈਸਟ ਜਿਵੇਂ ਜ਼ਿਆਦਾ ਹੈ, ਤਾਂ ਫਿਰ ਆਪਾਂ ਜਿਹੜਾ ਮੋਢਾ ਉਹ ਥੋੜ੍ਹਾ ਜਿਹਾ ਘੱਟ ਕਰ ਦੇਣਾ, ਅਤੇ ਜੇ ਗਲਾ ਘੱਟ ਅਤੇ ਫਿਰ ਆਪਾਂ ਤੀਰਾ ਵੱਧ ਕਰ ਦੇਣਾ। ਅਤੇ ਹੁਣ ਆਪਾਂ ਇਸ ਤਰ੍ਹਾਂ ਕਟਿੰਗ ਕਰ ਦਿਆਂਗੇ। ਜੇ ਆਪਣੀ ਤੀਰੇ ਦੀ ਨਿਸ਼ਾਨ, ਤੀਰੇ ਦਾ ਆਪਾਂ ਜਿਵੇਂ ਛੇ ਇੰਚ ਤੀਰਾ ਲਵਾਂਗੇ, ਇਸ ਤਰ੍ਹਾਂ ਸਾਢੇ ਛੇ ਲਵਾਂਗੇ, ਤੇ ਆਪਣਾ ਜਿਹੜਾ ਨਿਸ਼ਾਨ ਹੈ ਇਹ ਇੰਨਾ ਵੱਧ ਜਾਣਾ, ਇੱਥੋਂ ਆਪਣੀ ਇਹ ਚੀਜ਼ ਵੱਧ ਜਾਣੀ ਹੈ ਨਾ। ਅਤੇ ਫਿਰ ਆਪਣੀ ਜਿਹੜੀ ਗਲਾਈ ਆਪਾਂ ਨੂੰ ਥੋੜ੍ਹੀ ਜਿਹੀ ਇਹ ਜ਼ਿਆਦਾ ਦੇਣੀ ਪੈਂਦੀ ਹੈ। ਹੁਣ ਆਪਣਾ ਇਹ ਤੀਰਾ ਸਾਢੇ ਪੰਜ ਹੈ ਅਤੇ ਫਿਰ ਆਪਾਂ ਜਿਹੜੀ ਇਹਦੀ ਗਲਾਈ ਹੈ ਉਹ ਘੱਟ ਦੇ ਕੇ ਹੀ ਸਰ ਜਾਂਦਾ, ਕਿਉਂਕਿ ਆਪਣਾ ਇਹ ਪਹਿਲਾਂ ਹੀ ਘੱਟ ਚੀਜ਼ ਰੱਖੀ ਹੋਈ ਹੁੰਦੀ ਹੈ। ਅਤੇ ਇਸ ਤਰ੍ਹਾਂ ਇਹ ਜਿਹੜੇ ਹਰੇਕ ਦਾ ਨਾਪ ਹਰੇਕ ਦੇ ਸਾਈਜ਼ ਦੇ ਨਾਲ ਬਦਲਦਾ ਹੈ, ਤੀਰੇ ਮੋਢੇ ਦਾ ਸਾਈਜ਼ ਜਿਹੜਾ ਉਹ ਬਦਲਦਾ। ਅਤੇ ਇਸ ਤਰ੍ਹਾਂ ਹੁਣ ਆਪਾਂ ਜਿਹੜਾ ਜੁੜਿਆ ਪਾਸੇ ਇਹਨੂੰ ਵੀ ਆਪਾਂ ਕੱਟ ਕਰ ਲੈਣਾ। ਤੇ ਨਿਸ਼ਾਨ ਆਪਾਂ ਲਗਾ ਲੈਣੇ ਦੂਸਰੀ ਸਾਈਡ ਵੀ, ਕਿਉਂਕਿ ਇਹ ਲਾਈਨਿੰਗ ਵਾਲੇ ਕੱਪੜਾ ਤੇ ਇਹਦੇ ਨੀਚੇ ਚਲੇ ਜਾਣੇ ਇਸ ਤਰ੍ਹਾਂ। ਇਸ ਤਰ੍ਹਾਂ ਇਹ ਨਿਸ਼ਾਨ ਆਪਾਂ ਇੱਕ ਵਾਰੀ ਦੁਬਾਰਾ ਵੀ ਲਾਵਾਂਗੇ ਜਦੋਂ ਪਲੋਈ ਪਾ ਕੇ, ਤੇ ਆਪਾਂ ਇਹ ਨਿਸ਼ਾਨ ਦੁਬਾਰਾ ਮਿਣਨੇ ਆ, ਠੀਕ ਹੈ। ਜਿਹੜਾ ਇਹਨਾਂ ਦਾ ਗਲਾ ਉਹ ਆਪਾਂ ਇਹਦੇ ਦੂਸਰੇ ਕੱਪੜੇ ਦੇ ਨਾਲ ਲਾ ਕੇ ਫੇਰ ਕਟਿੰਗ ਕਰਾਂਗੇ। ਤੇ ਇਸ ਤਰ੍ਹਾਂ ਹੋ ਗਈ ਇਹ ਜੀ। ਪਤਲੇ ਨਾਪ ਹੈ, ਜਿਵੇਂ ਸਾਢੇ ਸਤਾਰਾਂ ਤੇ ਚੌਦਾਂ ਇੰਚ ਕਮਰ ਵਾਲੇ ਦੇ। ਓਕੇ।